ਇਹ ਉਪਰਾਲਾ ਤੇ ਦੇਖੋ ਮਹਾਰਾਜ ਆਪ ਹੀ ਬਿਉਂਤ ਬਣਾਉਣ ਵਾਲੇ। ਅਸੀਂ ਸੋਚਿਆ ਵੀ langar ਤੇ ਹਰ ਪ੍ਰਕਾਰ ਦੇ ਲੱਗੇ ਹੀ ਆ, ਕਿਤੇ ਪੀਜ਼ਿਆਂ ਦਾ, ਕਿਤੇ ਬਰਗਰਾਂ ਦਾ langar, ਕਿਤੇ ਠੰਡਿਆਂ ਦਾ langar, ਕਿਤੇ ਗੋਲ ਗੱਪਿਆਂ ਦਾ, ਆਈਸਕ੍ਰੀਮ, ਕੁਲਫੀਆਂ ਦਾ langar, ਬਹੁਤ langar ਆ। ਲੰਗਰਾਂ ਦਾ ਕੋਈ ਘਾਟਾ ਨਹੀਂ, ਸਾਰੇ langar ਚੱਲਣ ਡਏ ਆ ਪੇਟ ਭਰਨ ਵਾਸਤੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸਾਨੂੰ ਸੋਝੀ ਬਖਸ਼ੀ, ਬਾਈ ਤੁਸੀਂ ਗੁਰਮੁਖੀ ਅੱਖਰਾਂ ਦਾ langar ਲਾਓ, ਅਸੀਂ ਗੁਰਮੁਖੀ ਅੱਖਰਾਂ ਦਾ langar ਲਾਤਾ। ਜਿਹੜੇ ਭੁੱਲਦੇ ਜਾ ਰਹੇ ਆ ਨੌਜਵਾਨ, ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ, ਉਹ ਗੁਰਮੁਖੀ ਅੱਖਰਾਂ ਨੂੰ ਜਾਣਦੀ ਨਹੀਂ, ਪਛਾਣ ਹੀ ਹੈ ਨਹੀਂ। ਜੇ ਉਹਨਾਂ ਤੋਂ ਪੁੱਛੀਏ ඟੰਗਾ ਤੇ ඤੰਝਾਂ ਕੀ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਉਹ ਆਪਦੇ ਵੱਲੋਂ ਹੀ ਪਤਾ ਨਹੀਂ ਕੀ ਬਣਾ ਬਣਾ ਕੇ ਜੋ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਪੜ੍ਹਾਇਆ ਜਾਂਦਾ ਜਾਂ ਉਹ ਬੋਲੀ ਜਾਂਦੇ ਆ। ਫਿਰ ਪੈਰ ਬਿੰਦੀ ਵਾਲੇ ਅੱਖਰ ਜੇ ਉਹਨਾਂ ਨੂੰ ਪੜ੍ਹਾਈ, ਉਹ ਵੀ ਨਹੀਂ ਪਤਾ ਉਹਨਾਂ ਨੂੰ ਪੈਰ ਬਿੰਦੀ ਕੀ ਬੋਲਦੀ ਆ। ਹੁਣ ਬਾਕੀ ਅਸੀਂ ਮੀਡੀਆ ਦੇ ਰਾਹੀਂ ਵੀ ਉਪਰਾਲਾ ਕਰ ਰਹੇ ਹਾਂ। ਅੱਜ ਕੱਲ੍ਹ ਇੰਟਰਨੈਟ 'ਤੇ ਤੁਹਾਨੂੰ ਪਤਾ ਸਾਰੇ ਜੁੜੇ ਹੋਏ ਆ, ਉਹ ਇੰਟਰਨੈਟ 'ਤੇ ਵੀ, ਇੰਸਟਾਗ੍ਰਾਮ 'ਤੇ ਵੀ ਉਪਰਾਲਾ ਕੀਤਾ ਹੋਇਆ, ਬਾਣੀ ਦੇ ਜਿਹੜੇ ਸ਼ੁੱਧ ਅੱਖਰ ਅਸੀਂ ਪੜ੍ਹਾ ਸਕੀਏ। ਇਹ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਹੀ ਉਪਰਾਲਾ। ਅੱਜ ਕੱਲ੍ਹ ਦੀ ਅੰਗਰੇਜ਼ੀ ਤੱਕ ਸੀਮਿਤ ਰਹਿ ਗਈ। ਉਹ ਕਹਿੰਦੇ ਇੰਟਰਨੈਸ਼ਨਲ ਭਾਸ਼ਾ ਵਾ, ਸਾਰੇ ਪਾਸੇ ਚੱਲਦੀ ਆ, ਇਹਨੂੰ ਪੜ੍ਹੀਏ, ਇਹਨੂੰ ਬੋਲੀਏ ਅਸੀਂ। ਪਰ ਗੁਰਮੁਖੀ ਇਹ ਨਹੀਂ ਪਤਾ ਵੀ ਇਹ ਸਾਡੀ ਮਾਂ ਬੋਲੀ ਹੈ। ਇਹ ਗੁਰਮੁਖੀ ਅੱਖਰ ਤਾਂ ਵਰਤਾ ਰਹੇ ਆ, ਇਹਨਾਂ ਨੂੰ ਪੜ੍ਹੋ, ਇਹਨਾਂ ਦੀਆਂ ਪੱਖੀਆਂ ਨਾ ਬਣਾਓ, ਪੱਖੀਆਂ ਨਾ ਚੱਲੋ ਇਹਦੇ ਨਾਲ, ਔਰ ਪੈਰਾਂ ਥੱਲੇ ਨਾ ਇਹ ਗੁਰਮੁਖੀ ਰੋਲੋ।
ਗੁਰਮੁਖੀ ਅੱਖਰਾਂ ਦੇ ਨਾਲ ਗੁਰਸਿੱਖ ਵੀਰ ਜਿਹੜੇ ਆ ਸੰਗਤ ਨੂੰ ਜਿਹੜਾ ਗੁਰਬਾਣੀ ਦੇ ਨਾਲ ਜੋੜ ਰਹੇ ਆ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਜਿਹੜੀਆਂ ਵਿਖਾਈਆਂ ਜਾਣ। ਪੈਂਤੀ ਅੱਖਰਾਂ ਦੇ ਊੜੇ ਐੜੇ ਦੇ ਨਾਲ ਜਿਹੜਾ ਸੰਗਤਾਂ ਨੂੰ ਆਪਣੇ ਗੁਰੂ ਦੇ ਨਾਲ ਜੋੜਿਆ ਰਿਹਾ, ਗੁਰਬਾਣੀ ਦੇ ਨਾਲ ਦੇ ਨਾਲ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜੇਕਰ ਇਹ ਤਾਂ ਲਿਓ, ਜੇ ਜੇਕਰ ਬੱਚਿਆਂ ਨੂੰ ਪੜ੍ਹਾਉਣੇ ਨੇ ਤਾਂ ਬੱਚਿਆਂ ਨੂੰ ਇਸ ਸੇਧ ਤੇ ਲਾਉਣਾ ਨੇ, ਲਾਓਗੇ ਤਾਂ ਇਹ ਜੇ ਖੜਿਓ, ਇਸ ਦੀ ਬੇਅਦਬੀ ਨਾ ਕਰਿਓ। ਪਰ ਫਿਰ ਵੀ ਕੁਝ ਲੋਕ ਜਿਹੜੇ ਆ ਇਸ ਨੂੰ ਆਪਣੀਆਂ ਆਦਤਾਂ ਤੋਂ ਮਜਬੂਰ ਨੇ। ਪਰ ਇਹ ਨਾ ਗੁਰਸਿੱਖਾਂ ਦਾ ਉਪਰਾਲਾ ਹੈ ਕਿ ਸੰਗਤ ਨੂੰ ਤੇ ਛੋਟੇ ਬੱਚਿਆਂ ਨੂੰ ਜਿਹੜਾ ਗੁਰਬਾਣੀ ਦੇ ਨਾਲ ਤੇ punjabi maa boli ਦੇ ਨਾਲ ਜੋੜਿਆ ਜਾਵੇ। ਸਾਡੇ ਨਾਲ ਭਾਈ ਸਾਹਿਬ ਜੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਇਹ ਉਪਰਾਲਾ ਮਨ ਦੇ ਵਿੱਚ ਆਇਆ ਤੇ ਕਦੋਂ ਤੋਂ ਇਹ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਗੁਰਪੁਰਬ ਔਰ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਸ਼ਤਾਬਦੀ ਗੁਰਪੁਰਬ, ਸਾਰੀਆਂ ਸੰਗਤਾਂ, ਮਹਾਂਪੁਰਖ, ਸੰਤ ਜਨ, SGPC, ਹੋਰ ਗੁਰੂ ਕੇ ਸਿੱਖ ਬੜੀ ਸ਼ਰਧਾ ਭਾਵਨਾ ਦੇ ਨਾਲ ਦੇਸ਼ ਪ੍ਰਦੇਸ਼ ਤੋਂ ਚੱਲ ਕਰਕੇ ਆ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਮਹਾਰਾਜ ਸਾਹਿਬ ਜੀ ਦੀ ਧਰਤੀ ਤੇ ਜੋ ਵਸਾਈ ਹੋਈ ਪਾਵਨ ਧਰਤੀ ਹੈ ਗੋਇੰਦਵਾਲ, ਸਿੱਖੀ ਦਾ ਧੁਰਾ ਜਿਹੜਾ ਹੈ, ਇਸ ਪਾਵਨ ਧਰਤੀ ਤੇ ਮਨਾ ਰਹੀਆਂ ਨੇ ਸੰਗਤਾਂ। ਆਪ ਜੀ ਮੀਡੀਆ ਵਾਲੇ ਵੀ ਪੁੱਜੇ ਆ langar ਦੇ ਵਿੱਚ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇੱਥੋਂ ਦੀ ਸਾਰੀ ਰਿਪੋਰਟ ਬਾਹਰ ਸੰਗਤਾਂ ਜਿੱਥੇ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀਆਂ ਨੇ, ਉਹ ਸੰਗਤਾਂ ਦਰਸ਼ਨ ਕਰ ਰਹੀਆਂ ਨੇ।
ਇਹ ਕਿਵੇਂ ਮਨ ਦੇ ਵਿੱਚ ਉਪਰਾਲਾ ਆਇਆ ਕਿ ਖਾਸ ਕਰਕੇ ਬੱਚਿਆਂ ਨੂੰ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਸਾਡੀ ਸਿੱਖੀ ਤੋਂ ਵੀ ਦੂਰ ਹੋ ਜਾ ਜਾ ਰਹੀ ਹੈ ਤੇ ਵਿੱਦਿਆ ਤੋਂ ਵੀ ਦੂਰ ਹੋ ਰਹੀ ਹੈ, ਪੰਜਾਬੀ ਮਾਂ ਬੋਲੀ ਦਾ ਵੀ ਨਹੀਂ ਪਤਾ। ਕਿਵੇਂ ਇਹ ਉਪਰਾਲਾ ਆਇਆ ਮਨ ਦੇ ਵਿੱਚ ਕਿ ਇਸ ਉਪਰਾਲੇ ਦੇ ਨਾਲ ਸੰਗਤਾਂ ਨੂੰ ਜੋੜਿਆ ਜਾਵੇ?
ਇਹ ਉਪਰਾਲਾ ਤੇ ਦੇਖੋ ਮਹਾਰਾਜ ਆਪ ਹੀ ਬਿਉਂਤ ਬਣਾਉਣ ਵਾਲੇ, ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਸੁਮੱਤ ਬਖਸ਼ਣ ਵਾਲੇ ਆ, ਸੋਝੀ ਦੇਣ ਵਾਲੇ ਆ। ਮਹਾਰਾਜ ਸਾਹਿਬ ਜੀ ਨੇ ਬੈਠਿਆਂ ਬੈਠਿਆਂ ਸੋਝੀ ਦਿੱਤੀ। ਅਸੀਂ ਸੋਚਿਆ ਵੀ langar ਤੇ ਹਰ ਪ੍ਰਕਾਰ ਦੇ ਲੱਗੇ ਹੀ ਆ, ਕਿਤੇ ਪੀਜ਼ਿਆਂ ਦਾ, ਕਿਤੇ ਬਰਗਰਾਂ ਦਾ langar, ਕਿਤੇ ਠੰਡਿਆਂ ਦਾ langar, ਕਿਤੇ ਗੋਲ ਗੱਪਿਆਂ ਦਾ, ਆਈਸਕ੍ਰੀਮ, ਕੁਲਫੀਆਂ ਦਾ langar, ਬਹੁਤ langar ਆ। ਲੰਗਰਾਂ ਦਾ ਕੋਈ ਘਾਟਾ ਨਹੀਂ, ਸਾਰੇ langar ਚੱਲਣ ਡਏ ਆ ਪੇਟ ਭਰਨ ਵਾਸਤੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸਾਨੂੰ ਸੋਝੀ ਬਖਸ਼ੀ, ਬਾਈ ਤੁਸੀਂ ਗੁਰਮੁਖੀ ਅੱਖਰਾਂ ਦਾ langar ਲਾਓ, ਅਸੀਂ ਗੁਰਮੁਖੀ ਅੱਖਰਾਂ ਦਾ langar ਲਾਤਾ। ਔਰ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੀ ਇਹ ਜਿਹੜਾ ਗੁਰਮੁਖੀ ਅੱਖਰਾਂ ਦਾ ਅਸੀਂ langar ਲਾਇਆ ਔਰ ਸੰਗਤਾਂ ਦੇ ਸਹਿਯੋਗ ਦੇ ਸਦਕਾ ਜਿਹੜਾ ਗੁਰਮੁਖੀ ਅੱਖਰਾਂ ਦਾ langar ਲਾਇਆ। ਬਾਕੀ ਜਿਹੜੀ ਗੱਲ ਆਪ ਜੀ ਕਰ ਰਹੇ ਹੋ ਬਈ ਜਿਹੜੇ ਭੁੱਲਦੇ ਜਾ ਰਹੇ ਆ ਨੌਜਵਾਨ, ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ, ਉਹ ਗੁਰਮੁਖੀ ਅੱਖਰਾਂ ਨੂੰ ਜਾਣਦੀ ਨਹੀਂ, ਪਛਾਣ ਹੀ ਹੈ ਨਹੀਂ। ਜੇ ਉਹਨਾਂ ਤੋਂ ਪੁੱਛੀਏ ඟੰਗਾ ਤੇ ඤੰඤਾ ਕੀ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਉਹ ਆਪਦੇ ਵੱਲੋਂ ਹੀ ਪਤਾ ਨਹੀਂ ਕੀ ਬਣਾ ਬਣਾ ਕੇ ਜੋ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਪੜ੍ਹਾਇਆ ਜਾਂਦਾ ਜਾਂ ਉਹ ਬੋਲੀ ਜਾਂਦੇ ਆ। ਫਿਰ ਪੈਰ ਬਿੰਦੀ ਵਾਲੇ ਅੱਖਰ ਜੇ ਉਹਨਾਂ ਨੂੰ ਪੜ੍ਹਾਈ, ਉਹ ਵੀ ਨਹੀਂ ਪਤਾ ਉਹਨਾਂ ਨੂੰ ਪੈਰ ਬਿੰਦੀ ਕੀ ਬੋਲਦੀ ਆ। ਜੇ ਪੁੱਛਿਆ ਜਾਵੇ ਪੈਰ ਬਿੰਦੀ ਕੀ ਆ, ਸੱਸੇ ਨੂੰ ਪੈਰ ਬਿੰਦੀ ਕਹਿੰਦੇ, ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ। ਆਪਦੇ ਕੋਲੋਂ ਹੀ ਬਣਾ ਬਣਾ ਕੇ ਜਾਂ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਟੀਚਰ ਹੀ ਐਸੇ ਆ। ਪਰ ਗੁਰਮੁਖੀ ਦੇ ਵਿੱਚ ਐਸਾ ਉਚਾਰਨ ਨਹੀਂ ਹੈ। ਜਿਹੜੇ ਗੁਰਮੁਖੀ ਦੇ ਅਨੁਸਾਰ ਉਚਾਰਨ ਆ ਵਿਦਿਆਲਿਆਂ ਦੇ ਵਿੱਚ ਜਾਂ ਜਿੱਥੇ ਵੀ ਮਦਰਸੇ ਬਣੇ ਹੋਏ ਆ ਔਰ ਵਿਦਿਆਲੇ ਬਣੇ ਹੋਏ ਆ, ਗੁਰਮੁਖੀ ਗੁਰਮੁਖੀ ਦੀਆਂ ਕਲਾਸਾਂ ਲੱਗਦੀਆਂ ਨੇ, ਗੁਰਮੁਖ ਪਿਆਰੇ ਗੁਰਸਿੱਖ ਲਾਉਂਦੇ ਆ, ਉਹ ਸਹੀ ਉਚਾਰਨ ਦੱਸਦੇ ਆ। ਹੁਣ ਬਾਕੀ ਅਸੀਂ ਮੀਡੀਆ ਦੇ ਰਾਹੀਂ ਵੀ ਉਪਰਾਲਾ ਕਰ ਰਹੇ ਆ। ਅੱਜ ਕੱਲ੍ਹ ਇੰਟਰਨੈਟ ਤੇ ਤੁਹਾਨੂੰ ਪਤਾ ਸਾਰੇ ਜੁੜੇ ਹੋਏ ਆ, ਉਹ ਇੰਟਰਨੈਟ ਤੇ ਵੀ, ਇੰਸਟਾਗ੍ਰਾਮ ਤੇ ਵੀ ਉਪਰਾਲਾ ਕੀਤਾ ਹੋਇਆ, ਬਾਣੀ ਦੇ ਜਿਹੜੇ ਸ਼ੁੱਧ ਅੱਖਰ ਅਸੀਂ ਪੜ੍ਹਾ ਸਕੀਏ। ਇਹ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਹੀ ਉਪਰਾਲਾ।
ਤਾਂ ਭਾਈ ਸਾਹਿਬ ਜੀ, ਇਹ ਵੀ ਦੱਸੋ ਕਿ ਕਿੱਥੋਂ ਆਏ ਹੋ ਤੇ ਕਿੰਨਾ ਚਿਰ ਹੋ ਗਿਆ ਇਹ ਉਪਰਾਲਾ ਕਰਦਿਆਂ ਨੂੰ?
ਦੇਖੋ ਜੀ, ਅਸੀਂ ਤੇ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਹੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਹੀ ਚੱਲੀ ਫਿਰਦੇ ਆ। ਚੱਕਰਵਰਤੀ ਅਸੀਂ ਵਿਚਰਦੇ ਆ, ਵਿਚਰਦੇ ਚੱਕਰਵਰਤੀ ਹਾਂ ਸਾਰੇ ਪਾਸੇ। ਜਿੱਥੇ ਮਹਾਰਾਜ ਸਾਹਿਬ ਸੇਵਾ ਲੈਂਦਾ ਉੱਥੇ ਸੇਵਾ ਕਰਨ ਚਲੀ ਜਾਈਦਾ। ਜਿੱਥੇ ਵੀ ਬਾਹਰ ਅੰਦਰ ਆਪਣੇ ਜਾਂ ਕਹਿ ਲਓ ਪੰਜਾਬ ਦੇ ਵਿੱਚ, ਹਰਿਆਣਾ, ਯੂਪੀ, ਬਿਹਾਰ, ਜਿੱਥੇ ਵੀ ਗੁਰੂ ਕੇ ਸਿੱਖ ਵਸਦੇ ਆ ਨਾ। ਹੁਣ ਪਹਿਰਾ ਚੱਲ ਰਿਹਾ, ਅਸੀਂ ਬੰਬੇ ਵੀ ਪਹਿਰਾ ਕਰਕੇ ਆਏ ਆ। ਗੁਰੂ ਕੇ ਸਿੱਖ ਉੱਥੇ ਵੀ ਗੁਰਮੁਖੀ ਦੀਆਂ ਕਲਾਸਾਂ ਲਾਉਂਦੇ, ਗੁਰਮੁਖੀ ਪੜ੍ਹਦੇ ਸੀ ਸਾਡੇ ਕੋਲ ਵਿਦਿਆਲੇ ਦੇ ਵਿੱਚ, ਬੜੇ ਸਿੱਖ ਪੜ੍ਹਦੇ। ਔਰ ਜਿੱਥੇ ਵੀ ਮਹਾਰਾਜ ਸਾਹਿਬ ਕਿਰਪਾ ਕਰਨ ਉੱਥੇ ਹੀ ਚਲੇ ਜਾਈਦਾ। ਬਾਕੀ ਇਹ ਜਿਹੜਾ ਉਪਰਾਲਾ ਏ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਸਦਕਾ ਏ। ਇਹ ਕਿਸੇ ਸੰਪਰਦਾ ਵੱਲੋਂ ਨਹੀਂ ਆ ਜਾਂ ਕਿਸੇ ਕਮੇਟੀ ਵੱਲੋਂ ਨਹੀਂ ਆ, ਇਹ ਤੇ ਮਹਾਰਾਜ ਸਾਹਿਬ ਦੀਆਂ ਸੰਗਤਾਂ ਵੱਲੋਂ ਹੈ ਸਾਰਾ ਉਪਰਾਲਾ ਔਰ ਗੁਰੂ ਸਾਹਿਬ ਦੀ ਕਿਰਪਾ ਸਦਕਾ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹ ਨਹੀਂ ਪਤਾ ਕਿ ਊੜੇ ਐੜੇ ਦੇ ਵਿੱਚ ਅੱਖਰ ਕਿੰਨੇ ਨੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਫੱਟੀ ਹੁੰਦੀ ਸੀ ਤਾਂ ਫੱਟੀ ਤੇ ਪੋਚ ਕੇ ਊੜਾ ਐੜਾ ਲਿਖਿਆ ਜਾਂਦਾ ਸੀ, ਤਾਂ ਉਸ ਜ਼ਮਾਨੇ ਦੇ ਨੌਜਵਾਨਾਂ ਨੂੰ ਪਤਾ, ਪਰ ਅੱਜ ਕੱਲ੍ਹ ਦੇ ਨੂੰ ਇਹ ਨਹੀਂ ਪਤਾ ਕਿ ਇਹਦੇ 'ਚ ਅੱਖਰ ਕਿੰਨੇ ਨੇ।
ਕਿੰਨੇ ਨੇ ਇੱਥੇ ਬਜ਼ੁਰਗ ਵੀ ਸਾਡੇ ਕੋਲੇ ਆਏ ਕਈ, ਜਿਨ੍ਹਾਂ ਬਜ਼ੁਰਗਾਂ ਨੂੰ ਪੁੱਛੀਏ ਨਾ, ਉਹ ਗੁਰਮੁਖੀ ਅੱਖਰ ਕੀ, ਗੁਰਮੁਖੀ ਦੇ ਅੱਖਰਾਂ ਤੋਂ ਬਾਹਰਲੇ ਜਿਹੜੇ ਅੱਖਰ ਆ ਉਹ ਵੀ ਦੱਸਦੇ ਆ ਨਾਲ, ਬਈ ਗੁਰਮੁਖੀ ਦੇ ਨਾਲ ਆਹ ਅੱਖਰ ਸੰਸਕ੍ਰਿਤ ਦੇ ਮੇਲ ਖਾਂਦੇ ਆ, ਆਹ ਹਿੰਦੀ ਦੇ ਮੇਲ ਖਾਂਦੇ ਆ, ਔਰ ਜਈਆ ਕਿੰਨੇ ਪ੍ਰਕਾਰ ਦਾ ਹੁੰਦਾ ਇਹ ਵੀ ਦੱਸਦੇ ਆ ਪੁਰਾਣੇ ਸਿੰਘ ਜਾਂ ਪੁਰਾਣੇ ਗੁਰਮੁਖ ਜਿਹੜੇ ਬਜ਼ੁਰਗ ਸਿੰਘ ਆ। ਔਰ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ ਨਾ, ਉਹਨਾਂ ਨੂੰ ਦੋ ਅੱਖਰਾਂ ਦਾ ਹੀ ਨਹੀਂ ਪਈਆ, ngੰਗਾ ਤੇ ñੰಞੇ ਦਾ ਨਹੀਂ ਪਤਾ, ਬਿੰਦੀ ਵਾਲੇ ਜਈਏ ਬਾਰੇ ਕੀ ਪਤਾ ਹੋਊਗਾ। ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ, ਅੱਜ ਕੱਲ੍ਹ ਦੀ ਅੰਗਰੇਜ਼ੀ ਤੱਕ ਸੀਮਿਤ ਰਹਿ ਗਈ। ਉਹ ਕਹਿੰਦੇ ਇੰਟਰਨੈਸ਼ਨਲ ਭਾਸ਼ਾ ਵਾ, ਸਾਰੇ ਪਾਸੇ ਚੱਲਦੀ ਆ, ਇਹਨੂੰ ਪੜ੍ਹੀਏ, ਇਹਨੂੰ ਬੋਲੀਏ ਅਸੀਂ। ਪਰ ਗੁਰਮੁਖੀ ਇਹ ਨਹੀਂ ਪਤਾ ਵੀ ਇਹ ਸਾਡੀ ਮਾਂ ਬੋਲੀ ਹੈ ਔਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ੀ ਹੋਈ ਹੈ। ਔਰ ਜਿੰਨੀ ਮਹਾਰਾਜ ਸਾਹਿਬ ਦੀ ਬਾਣੀ ਆ ਔਰ ਜਿੰਨਾ ਇਤਿਹਾਸ ਹੈ ਸਾਰਾ, ਇਹ ਗੁਰਮੁਖੀ ਦੇ ਵਿੱਚ ਪੈਂਤੀ ਅੱਖਰਾਂ ਦੇ ਵਿੱਚ ਹੀ ਪਰੋ ਕੇ ਮਹਾਰਾਜ ਸਾਹਿਬ ਨੇ ਲਿਖਿਆ ਔਰ ਗੁਰੂ ਕੇ ਸਿੱਖਾਂ ਨੇ ਲਿਖਿਆ ਹੋਇਆ। ਅੱਜ ਕੱਲ੍ਹ ਨੌਜਵਾਨਾਂ ਨੂੰ ਪੁੱਛੀਏ, ਨੌਜਵਾਨਾਂ ਦਾ ਛੱਡੋ, ਟੀਚਰਾਂ ਦਾ ਵੀ ਬੇੜਾ ਗਰਕ ਹੋਇਆ ਪਿਆ ਅੱਜ ਕੱਲ੍ਹ। ਜਿਹੜੇ ਟੀਚਰ ਆ ਨਾ, ਸਾਡੇ ਕੋਲ ਕਈ ਟੀਚਰ ਆਏ, ਉਹਨਾਂ ਨੂੰ ਆਖਿਆ ਅਸੀਂ ਗੁਰਮੁਖੀ ਲੈ ਕੇ ਜਾਓ ਤੁਸੀਂ, ਉਹ ਕਹਿੰਦੇ ਨਹੀਂ ਬਾਬਾ ਜੀ ਸਾਨੂੰ ਆਉਂਦੀ ਆ। ਅਸੀਂ ਉਹਨਾਂ ਨੂੰ ਬਾਹੋਂ ਫੜਿਆ ਬਈ ਸੁਣਾਓ ਸਾਨੂੰ। ਜਦੋਂ ਸੁਣਾਉਣ ਲੱਗੇ, ਪੈਰ ਬਿੰਦੀ ਵਾਲੇ ਅੱਖਰ ਹੀ ਨਹੀਂ ਪਤਾ ਕਿਸੇ ਨੂੰ ਬਈ ਕਿਵੇਂ ਬੋਲੀਦੇ ਆ। ਉਹ ਜਿਵੇਂ ਆਪ ਉਵੇਂ ਪੜ੍ਹਾਈ ਗਏ, ਜਿਵੇਂ ਅੱਜ ਕੱਲ੍ਹ ਦੇ ਬੱਚੇ ਪੜ੍ਹਦੇ ਆ, ਸੱਸੇ ਪੈਰ ਬਿੰਦੀ ਸਾ ਬੋਲੇ ਖੱਕ, ਉਵੇਂ ਹੀ ਟੀਚਰ ਪੜ੍ਹਾਉਣ ਡਏ ਆ। ਬੱਚਿਆਂ ਦੀ ਤੇ ਗਾਂਹ ਦੀ ਗੱਲ ਆ, ਬੱਚੇ ਤੇ ਬਾਅਦ ਦੀ ਗੱਲ ਆ। ਟੀਚਰਾਂ ਦਾ ਬੇੜਾ ਗਰਕ ਹੋਇਆ, ਟੀਚਰਾਂ ਨੂੰ ਨਹੀਂ ਸਹੀ ਪਤਾ ਬਈ ਸੱਸੇ ਪੈਰ ਬਿੰਦੀ ਕੀ ਹੁੰਦੀ। ਇਹ ਹਿਸਾਬ ਕਿਤਾਬ ਆ। ਪਹਿਲਾਂ ਵਾਲੇ ਬਜ਼ੁਰਗਾਂ ਦਾ ਔਰ ਅੱਜ ਕੱਲ੍ਹ ਦੀ ਨੌਜਵਾਨੀ ਦਾ ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ।
ਕਿਤੇ ਨਾ ਕਿਤੇ ਸਰਕਾਰਾਂ ਤਾਂ ਪ੍ਰਸ਼ਾਸਨ ਵੀ ਇਸ ਚੀਜ਼ ਦਾ ਜ਼ਿੰਮੇਵਾਰ ਆ, ਕਿਉਂਕਿ ਕਹਿੰਦੇ ਹੁੰਦੇ ਜਿਹੋ ਜਿਹੀ ਸਿੱਖਿਆ ਦੇਵਾਂਗੇ ਉਹੋ ਜਿਹੀ ਬੱਚਿਆਂ ਨੂੰ ਮਿਲਣੀ ਆ।
ਹਾਂਜੀ,
ਸਕੂਲਾਂ ਦੇ ਵਿੱਚ ਵੀ ਅੰਗਰੇਜ਼ੀ ਹਿੰਦੀ ਪੜ੍ਹਾਈ ਜਾ ਰਹੀ ਹੈ ਤੇ ਸਾਡੀ punjabi maa boli ਖਾਸ ਕਰਕੇ ਗੁਰਮੁਖੀ ਅੱਖਰਾਂ ਤੋਂ ਬਹੁਤ ਦੂਰ ਕੀਤਾ ਬੱਚਿਆਂ ਨੂੰ।
ਦੇਖੋ ਜੀ, ਸਰਕਾਰਾਂ ਨੇ ਜੋ ਕੁਝ ਕਰਨਾ ਉਹ ਤੇ ਕਰੀ ਜਾਣਾ, ਉਹਨਾਂ ਦੀਆਂ ਤੇ ਨੀਤੀਆਂ ਹੀ ਇਹ ਹੁੰਦੀਆਂ। ਬਾਕੀ ਆਪਾਂ ਨੂੰ ਚਾਹੀਦਾ ਹੁਣ ਹਰੇਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰੂ ਘਰ ਆ ਤੇ ਉੱਥੇ ਗ੍ਰੰਥੀ ਸਿੰਘ ਆ। ਗ੍ਰੰਥੀ ਸਿੰਘ ਇਹੋ ਜਿਹੇ ਰੱਖੇ ਉਹਨਾਂ ਨੇ ਬਈ ਇਹ ਪੈਸੇ ਘੱਟ ਲੈਣ, ਪਾਠ ਭਾਵੇਂ ਜਿਵੇਂ ਮਰਜ਼ੀ ਕਰੀ ਜਾਣ, ਬਾਣੀ ਜਿਵੇਂ ਮਰਜ਼ੀ ਪੜ੍ਹੀ ਜਾਣ, ਤੇ ਉਤੋਂ ਫਿਰ ਬੱਚੇ ਆਪਣੇ ਕਿੱਥੇ ਕੀ ਸਿੱਖ ਲੈਣਗੇ। ਚਲੋ ਸਕੂਲਾਂ ਦਾ ਤਾਂ ਬੇੜਾ ਗਰਕ ਹੋਇਆ ਵਾ ਹੋਇਆ ਵਾ ਅੱਜ ਕੱਲ੍ਹ ਹੋਇਆ ਬਈ ਉਹ ਤੇ ਆਪਾਂ ਆਪਣਾ ਵੀ ਬੇੜਾ ਗਰਕ ਹੋ ਗਿਆ, ਆਪਾਂ ਬੱਚੇ ਹੀ ਅੰਗਰੇਜ਼ੀ ਸਕੂਲਾਂ 'ਚ ਘੱਲਣ ਲੱਗ ਗਏ ਆ। ਪੰਜਾਬੀ 'ਚ ਕਹਿੰਦੇ ਗੁਰਮੁਖੀ ਆ, ਪੰਜਾਬੀ ਸਕੂਲ 'ਚ ਘੱਲਣਾ ਹੀ ਨਹੀਂ ਅਸੀਂ, ਸਰਕਾਰੀ ਸਕੂਲ 'ਚ ਨਹੀਂ ਘੱਲਣਾ। ਹਾਲਾਂਕਿ ਦੇਖਿਆ ਜਾਵੇ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਆ ਨਾ, ਉਹ ਬਹੁਤ ਪੜ੍ਹੇ ਲਿਖੇ, ਪੰਜਾਬੀ ਦੇ ਵਿੱਚ ਵਿਆਕਰਨ ਬੜੀ ਪੜ੍ਹੀ ਹੁੰਦੀ ਹੈ ਉਹਨਾਂ ਦੀ। ਸਾਨੂੰ ਵੀ ਪੜ੍ਹਾਉਂਦੇ ਸੀ ਟੀਚਰ, ਜਿਹੜੇ ਸਾਨੂੰ ਪੜ੍ਹਾਉਂਦੇ ਸੀ ਉਹਨਾਂ ਨੇ ਵਿਆਕਰਨ ਰਟੀ ਸੀ, ਸਾਰਾ ਕੁਝ ਉਹਨਾਂ ਨੂੰ ਪਤਾ ਸੀ ਇਕੱਲੇ ਇਕੱਲੇ ਅੱਖਰ ਬਾਰੇ। ਪਰ ਜਿਹੜੇ ਅੰਗਰੇਜ਼ੀ ਸਕੂਲਾਂ ਦੇ ਉਹ ਪਲੱਸ ਟੂ ਪਾਸ ਜਿਹੜੇ ਜਵਾਕਾਂ ਨੂੰ ਪੜ੍ਹਾਈ ਜਾਂਦੇ ਆ। ਦੇਖਿਆ ਜਾਵੇ ਤੇ ਸਾਡੀ ਗਲਤੀ ਆ। ਪੰਜ ਪੰਜ ਗੁਰੂ ਘਰ ਪਿੰਡ ਦੇ ਵਿੱਚ ਆ, ਪੰਜ ਪੰਜ ਗੁਰੂ ਘਰ ਆ ਨਾ, ਤੇ ਪੰਜਾਂ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਉਹ ਆ ਜਿਨ੍ਹਾਂ ਨੂੰ ਓੰਕਾਰ ਨਹੀਂ ਬੋਲਣਾ ਆਉਂਦਾ। ਬਈ ਇੱਕ ਓੰਕਾਰ ਹੁੰਦਾ, ਇੱਕ ਬੋਲ ਲੈਂਦੇ ਆ, ਓਮਕਾਰ ਹੀ ਬੋਲੀ ਜਾਂਦੇ ਆ, ਏਕੰਕਾਰ ਹੀ ਬੋਲੀ ਜਾਂਦੇ ਆ, ਆਹ ਅੱਖਰ ਬੋਲੀ ਜਾਂਦੇ ਆ।
ਉਹ ਗੁਰਮੁਖ ਪਿਆਰੇ ਜਿਹੜੇ ਗ੍ਰੰਥੀ ਸਿੰਘ ਆ ਪਿੰਡਾਂ ਦੇ, ਉਹ ਪੜ੍ਹੇ ਲਿਖੇ ਚਾਹੀਦੇ ਆ। ਤਨਖਾਹ ਉਹਨਾਂ ਦੀ ਹੋਵੇ, ਉਹਨਾਂ ਦੇ ਪਰਿਵਾਰ ਦਾ, ਬੱਚਿਆਂ ਦਾ ਗੁਜ਼ਾਰਾ ਚੱਲ ਸਕੇ, ਉਹਨਾਂ ਦੇ ਬੱਚੇ ਵੀ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਣ ਆਪਣੇ ਵਾਂਗੂ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਆ ਨਾ, ਉਵੇਂ ਉਹ ਉਹਨਾਂ ਦੇ ਬੱਚਿਆਂ ਦੀ ਜਿਹੜੀ ਉਹ ਪਾਲ ਪੋਸਣਾ ਹੋ ਸਕੇ। ਤੇ ਉਹ ਗ੍ਰੰਥੀ ਸਿੰਘ ਜਿਹੜੇ ਆ ਪੜ੍ਹੇ ਲਿਖੇ ਕਥਾਵਾਚਕ ਗਿਆਨੀ ਸਿੰਘ ਚਾਹੀਦੇ ਆ, ਜਿਹੜੇ ਆਪਣੇ ਪਿੰਡ ਦੇ ਅੰਦਰ ਜਿੰਨੇ ਵੀ ਬੱਚੇ ਆ ਉਹਨਾਂ ਨੂੰ ਇਕੱਤਰਿਤ ਕਰਕੇ ਗੁਰਮੁਖੀ ਦੀ ਸਿੱਖਿਆ ਦੇਣ। ਇਹ ਸਾਡੀ ਕਿਤੇ ਨਾ ਕਿਤੇ ਗਲਤੀ।
ਤਾਂ ਸਾਨੂੰ ਸਮਾਂ ਦੇਣ ਲਈ ਵੀ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਆਪ ਜੀ ਦੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ, ਪੰਜਾਬ ਨਿਊਜ਼ ਦਾ, ਜਿਹਦੇ ਤੇ ਆਪ ਜੀ ਸਾਡੇ ਕੋਲ ਪਹੁੰਚੇ ਹੋ ਔਰ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਆਪ ਜੀ ਦੇ ਮੀਡੀਆ ਰਾਹੀਂ ਸਾਰੇ ਦਰਸ਼ਨ ਕਰ ਰਹੀਆਂ ਨੇ ਸ਼ਤਾਬਦੀ ਦੀਆਂ, ਔਰ ਸਾਰੀਆਂ ਸੰਗਤਾਂ ਨੂੰ ਵੀ ਮਹਾਰਾਜ ਸਾਹਿਬ ਜੀ ਦੀ ਸ਼ਤਾਬਦੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਦੇ ਗੁਰਤਾ ਗੱਦੀ ਗੁਰਪੁਰਬ ਦੀਆਂ ਔਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਦੇ ਜੋਤੀ ਜੋਤ ਪੁਰਬ ਨੂੰ ਕੋਟਾਨ ਕੋਟ ਨਮਸਕਾਰ ਹੈ ਜੀ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਇੱਕ ਬੇਨਤੀ ਕਰ ਦਈਏ ਬਈ ਜਿਹੜੇ ਇਹ ਗੁਰਮੁਖੀ ਅੱਖਰ ਅਸੀਂ ਵਰਤਾ ਰਹੇ ਆ ਨਾ, ਇਹ ਗੁਰਮੁਖੀ ਅੱਖਰ ਤਾਂ ਵਰਤਾ ਰਹੇ ਆ, ਇਹਨਾਂ ਨੂੰ ਪੜ੍ਹੋ, ਇਹਨਾਂ ਦੀਆਂ ਪੱਖੀਆਂ ਨਾ ਬਣਾਓ, ਪੱਖੀਆਂ ਨਾ ਚੱਲੋ ਇਹਦੇ ਨਾਲ, ਔਰ ਪੈਰਾਂ ਥੱਲੇ ਨਾ ਇਹ ਗੁਰਮੁਖੀ ਰੋਲੋ। ਇਹ ਮਹਾਰਾਜ ਸਾਹਿਬ ਜੀ ਦੀ ਸਾਨੂੰ ਬਖਸ਼ੀ ਹੋਈ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਕਹਾਂਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਗੁਰਸਿੱਖ ਵੀਰਾਂ ਦਾ ਇਹ ਉਪਰਾਲਾ ਕਿਵੇਂ ਦਾ ਲੱਗਾ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਗੁਰਮੁਖੀ ਅੱਖਰਾਂ ਤੋਂ ਤੇ punjabi maa boli ਤੋਂ ਕੋਹਾਂ ਦੂਰ ਹੋ ਗਈ ਆ, ਤੇ ਇਹ ਇਹਨਾਂ ਦਾ ਛੋਟਾ ਜਿਹਾ ਉਪਰਾਲਾ ਹੈ। ਉਹਨਾਂ ਨੇ ਦੱਸਿਆ ਹੈ ਕਿ ਯੂਪੀ, ਬਿਹਾਰ, ਬੰਬੇ ਵਰਗੇ ਦੇਸ਼ਾਂ 'ਚ ਜਾਂਦੇ ਆ ਤੇ ਜਿੱਥੇ ਗੁਰੂ ਸਾਹਿਬ ਸੇਵਾ ਲੈਣ ਉੱਥੇ ਹੀ ਸੇਵਾ ਕਰਨ ਜਾਈਦੀ ਆ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹ ਵੀ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਗੁਰਸਿੱਖ ਵੀਰਾਂ ਦਾ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਾ, ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।